ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ STAR AG NEWS channel. ਅਮਰ ਬਾਈ ਦੇ ਨਾਲ ਬੋਬੀ ਵਡਾਲੀ ਦੀ ਖਬਰ। ਛੇਹਰਟੇ ਸ੍ਰੀ ਅੰਮ੍ਰਿਤਸਰ ਫਿਰ ਚੱਲੀਆਂ ਗੋਲੀਆਂ, ਨਵੇਂ ਨਵੇਂ ਗੈਂਗਸਟਰ ਕਿੱਥੋਂ ਪੈਦਾ ਹੋ ਜਾਂਦੇ ਅਤੇ ਕਿੱਥੋਂ ਆਉਂਦਾ ਹੈ ਇਹਨਾਂ ਕੋਲ ਅਸਲਾ, ਜੋ ਆਏ ਦਿਨ ਇੱਕ ਮਾਂ ਦੇ ਪੁੱਤ ਨੂੰ ਗੋਲੀ ਮਾਰ ਦਿੰਦੇ। ਬੀਤੇ ਦਿਨ ਇੱਕ ਮਾਂ ਦਾ ਕਹਿਣਾ, ਰੋਟੀ ਖਾ ਕੇ ਘਰੋਂ ਮੇਰਾ ਬੇਟਾ ਗਿਆ ਸੀ ਅਤੇ ਦੋ ਲੜਕੇ ਦੱਸਣ ਆਏ, ਉਹਨਾਂ ਦੇ ਬੇਟੇ ਨੂੰ ਰਸਤੇ ਵਿੱਚ ਕਿਸੇ ਨੇ ਗੋਲੀਆਂ ਮਾਰ ਦਿੱਤੀਆਂ। ਜਦ ਲੜਕੇ ਨੂੰ ਦੇਖਿਆ ਤਾਂ ਸਿਰ ਦੇ ਜ਼ਖਮ ਹੋਏ ਸੀ ਅਤੇ ਲੱਤ ਵਿੱਚ ਗੋਲੀਆਂ ਲੱਗੀਆਂ ਹੋਈਆਂ ਸਨ ਅਤੇ ਛੇਹਰਟੇ ਥਾਣੇ ਦੇ ਅਫਸਰ ਨਾਲ ਗੱਲ ਕੀਤੀ ਗਈ ਤਾਂ ਪਤਾ ਲੱਗਾ ਇਹ ਪੁਰਾਣੀ ਰੰਜਿਸ਼ ਦੇ ਚੱਲਦਿਆਂ ਲੜਕੇ ਨੂੰ ਗੋਲੀਆਂ ਮਾਰੀਆਂ ਗਈਆਂ ਹਨ ਅਤੇ ਦੂਸਰੀ ਪਾਰਟੀ ਦੇ ਵਿਅਕਤੀ ਵੀ ਜ਼ਖਮੀ ਹਨ। ਹਮਲਾ ਕਰਨ ਵਾਲਿਆਂ ਵਿਅਕਤੀਆਂ ਦੀ ਤਲਾਸ਼ ਕੀਤੀ ਜਾ ਰਹੀ ਹੈ, ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਵੇਗੀ।
ਹਾਂਜੀ, ਆਪਣਾ ਨਾਮ ਦੱਸ ਕੇ ਜੀ।
ਮੇਰਾ ਨਾਮ ਅਨੀਤਾ ਰਾਣੀ।
ਹਾਂਜੀ, ਕੀ ਆ ਤੁਹਾਡੇ ਬੇਟੇ ਨੂੰ ਗੋਲੀ ਲੱਗੀ, ਉਹਦਾ ਕੀ ਨਾਮ ਆ ਤੇ ਕਦੋਂ ਨਿਕਲਿਆ ਸੀ ਘਰੋਂ?
ਮੇਰੇ ਬੇਟੇ ਦਾ ਨਾਮ ਅਰੁਣਜੀਤ ਸਿੰਘ ਹੈ। ਉਹ ਹਜੇ ਹੁਣੇ 5 ਮਿੰਟ 10 ਮਿੰਟ ਪਹਿਲਾਂ ਹੀ ਨਿਕਲਿਆ ਵਾ ਰੋਟੀ ਖਾ ਕੇ, ਤੇ ਸਾਨੂੰ ਨਹੀਂ ਪਤਾ, ਸਾਨੂੰ ਨਾਲ ਹੀ ਸੁਨੇਹਾ ਮਿਲ ਗਿਆ ਵੀ ਉਹਦੇ ਗੋਲੀਆਂ ਵੱਜ ਗਈਆਂ।
ਕਿੰਨੀਆਂ ਗੋਲੀਆਂ ਲੱਗੀਆਂ?
ਤਿੰਨ ਗੋਲੀਆਂ ਲੱਗੀਆਂ ਉਹਦੀ ਲੱਤ ਦੇ ਵਿੱਚ।
ਕਿੰਨਾਂ ਵੱਲੋਂ ਚਲਾਈਆਂ ਗਈਆਂ?
ਇਹ ਸਾਨੂੰ ਕੁਝ ਨਹੀਂ ਪਤਾ ਹਜੇ।
ਕੋਈ ਪੁਰਾਣਾ ਝਗੜਾ ਉਹਦਾ, ਕੋਈ ਇਸ ਤਰ੍ਹਾਂ ਦੀ ਕੋਈ ਗੱਲਬਾਤ?
ਨਹੀਂ, ਆਪਾਂ ਤੇ ਹਜੇ ਕੋਈ ਝਗੜਾ ਝੁਗੜਾ ਉਹਦਾ ਕੋਈ ਸੁਣਿਆ ਨਹੀਂ ਹਜੇ ਤੱਕ। ਜਿਹੜਾ ਸੀਗਾ ਉਹ ਮੁੱਕ ਗਿਆ ਉਹਦਾ।
ਪੁਲਿਸ ਅਧਿਕਾਰੀਆਂ ਦਾ ਕਹਿਣਾ ਕਿ ਦੋਨਾਂ ਪਾਸੋਂ ਗੋਲੀਆਂ ਚੱਲੀਆਂ, ਕੋਈ ਇਸ ਤਰ੍ਹਾਂ ਦੀ ਤੁਹਾਡੇ ਧਿਆਨ 'ਚ ਹੈਗੀ ਗੱਲ?
ਸਾਨੂੰ ਕੁਝ ਨਹੀਂ ਪਤਾ ਇਸ ਬਾਰੇ।
ਤੁਹਾਡਾ ਬੇਟਾ ਕਾਹਦੇ ਤੇ ਸੀ ਤੇ ਕਦੋਂ ਨਿਕਲਿਆ ਸੀ ਘਰੋਂ?
ਹਜੇ ਹੁਣੇ 5 ਮਿੰਟ ਪਹਿਲਾਂ ਮੋਟਰਸਾਈਕਲ ਤੇ ਹੀ ਨਿਕਲਿਆ ਵਾ, ਉਹ ਵੀ ਮੋਟਰਸਾਈਕਲ ਕਿਸੇ ਦਾ ਲੈ ਕੇ। ਟਾਈਮ ਹਜੇ 10-15 ਮਿੰਟ ਪਹਿਲਾਂ ਦੀ ਆ ਬਸ।
ਤੇ ਕੋਈ ਬੇਟੇ ਨੇ ਦੱਸਿਆ ਵਾ ਕਿ ਇਹਨਾਂ ਕੋਈ ਝਗੜਾ ਆ ਜਾਂ ਕੋਈ ਇਸ ਤਰ੍ਹਾਂ ਦੀ ਕੋਈ ਗੱਲਬਾਤ?
ਕੁਛ ਨਹੀਂ ਹਜੇ ਆਇਆ ਵਾ, ਮੈਂ ਕਹਿਣ ਤੇ ਡਈ ਆ ਵੀ ਬਸ 5 ਮਿੰਟ ਪਹਿਲਾਂ ਆਇਆ ਵਾ ਤੇ ਰੋਟੀ ਆ ਕੇ ਖਾ ਕੇ ਤੇ ਮੇਰੇ ਕੋਲੋਂ ਨਿਕਲ ਆਇਆ ਵਾ ਉਸੇ ਵੇਲੇ, ਕਹਿੰਦਾ ਮੈਂ ਆਨਾ ਹੁਣੇ।
ਤੁਹਾਨੂੰ ਕਿਸ ਤਰ੍ਹਾਂ ਪਤਾ ਚੱਲਿਆ ਕਿ?
ਸਾਡੇ ਕੋਲ ਦੋ ਮੁੰਡੇ ਗਏ ਨੇ, ਉਹਨਾਂ ਨੇ ਕਿਹਾ ਵੀ ਤੁਹਾਡੇ ਮੁੰਡੇ ਨੂੰ ਗੋਲੀਆਂ ਵੱਜ ਗਈਆਂ ਤੇ ਅਸੀਂ ਭੱਜੇ ਆਏ ਉੱਥੋਂ ਬਸ।
ਤੇ ਕਿੰਨੀਆਂ ਗੋਲੀਆਂ ਲੱਗੀਆਂ, ਕੀ ਕੰਡੀਸ਼ਨ, ਤੁਸੀਂ ਮਿਲੇ ਬੇਟੇ ਨੂੰ?
ਅਸੀਂ ਵੇਖ ਕੇ ਆਏ, ਹਜੇ ਉਹ ਹੋਸ਼ 'ਚ ਨਹੀਂ ਹੈਗਾ।
ਸੱਟਾਂ ਲੱਗੀਆਂ?
ਹਾਂਜੀ, ਸੱਟਾਂ ਸਿਰ ਤੇ ਸੱਟਾਂ ਲੱਗੀਆਂ ਹੋਈਆਂ ਜ਼ਿਆਦਾ।
ਗੋਲੀਆਂ ਕਿੰਨੀਆਂ ਲੱਗੀਆਂ?
ਗੋਲੀਆਂ ਲੱਤ ਦੇ ਵਿੱਚ ਤਿੰਨ ਗੋਲੀਆਂ ਲੱਗੀਆਂ।
ਤਿੰਨ ਗੋਲੀਆਂ। ਪੁਲਿਸ ਪਹੁੰਚੀ, ਪੁਲਿਸ ਨੇ ਕੀ ਕਿਹਾ ਅਜੇ ਤੱਕ? ਕੋਈ ਲੱਭਿਆ ਕਿਸੇ ਨੂੰ, ਫੜਿਆ ਕਿਸੇ ਨੂੰ?
ਨਹੀਂ, ਹਜੇ ਕੁਛ ਨਹੀਂ ਕਾਰਵਾਈ ਕੀਤੀ।
ਹਾਂਜੀ ਸਰ। ਸਰ, ਇਹ ਗੋਲੀ ਚੱਲੀ ਆ, ਫਾਇਰ ਹੋਇਆ, ਕਿੰਨੇ ਬੰਦੇ ਜ਼ਖਮੀ ਹੋਏ ਤੇ ਕੀ ਹੈਗਾ ਸਾਰਾ ਦੱਸ ਦਿਓ।
ਹੁਣੇ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਵੀ ਇੱਥੇ ਇਸ ਏਰੀਆ 'ਚ ਗੋਲੀ ਚੱਲੀ ਸੀ ਤੇ ਆ ਕੇ ਚੈੱਕ ਕਰ ਰਹੇ ਜੀ। ਅਜੇ ਇੱਕ ਬੰਦਾ ਇੰਜਰਡ ਹੈ ਜੀ।
ਇੱਕ ਬੰਦਾ ਹੀ?
ਦੱਸਿਆ ਜਾ ਰਿਹਾ ਵੀ ਦੂਸਰੀ ਪਾਰਟੀ ਦਾ ਵੀ ਕੋਈ ਬੰਦਾ ਇੰਜਰਡ ਹੈ, ਚੈੱਕ ਕਰ ਰਹੇ ਜੀ।
ਕਿੰਨੀਆਂ ਗੋਲੀਆਂ ਲੱਗੀਆਂ ਤੇ
ਅਜੇ ਇਸ ਬਾਰੇ ਕੁਝ ਨਹੀਂ ਕਿਹਾ, ਡਾਕਟਰ ਹੀ ਦੱਸ ਸਕਦੇ ਜੀ ਕਿੰਨੀ ਗੋਲੀ ਲੱਗੀ। ਬਸ ਇੰਨਾ ਪਤਾ ਵੀ ਗੋਲੀ ਚੱਲੀ।
ਕੋਈ ਪੁਰਾਣੀ ਰੰਜਿਸ਼ ਹੈ ਸਰ ਇਸ ਤਰ੍ਹਾਂ ਦੀ?
ਹਾਂ, ਪੁਰਾਣੀ ਰੰਜਿਸ਼ ਹੈ ਇਹਨਾਂ ਦੀ।
ਤੇ ਹੁਣ ਤੱਕ ਕੋਈ ਗ੍ਰਿਫਤਾਰ ਹੋ ਚੁੱਕਾ
ਇਹ ਜਸਟ ਤੁਹਾਡੇ ਸਾਹਮਣੇ ਆਈ ਹੈ।
ਸਰ, ਬੰਦੇ ਕੌਣ ਨੇ ਜਿਨ੍ਹਾਂ ਵੱਲੋਂ ਗੋਲੀ ਚਲਾਈ ਗਈ ਜਾਂ ਜਿਹਨੂੰ ਲੱਗੀ ਗੋਲੀ, ਉਹ ਕੌਣ ਨੇ, ਉਹਨਾਂ ਦਾ ਕੋਈ ਨਾਮ?
ਅਜੇ ਸਾਨੂੰ ਕਲੀਅਰ ਨਹੀਂ ਹੈਗਾ, ਸਾਨੂੰ ਨਾਮ ਕਲੀਅਰ ਹੁੰਦਾ ਤਾਂ ਫਿਰ ਆਪਾਂ ਕਰਦੇ ਹਾਂ ਜੀ।
Thank you sir.
ਠੀਕ।